ਇੰਨਾ ਬਚਨ ਕੀਤਾ। ਉਹ ਮਾਤਾ ਕਹਿੰਦੀ ਮਹਾਰਾਜ ਇੰਨੀ ਗੱਲ ਸੀ ਉਦਣ ਕਹਿ ਦਿੰਦੇ, 7 ਦਿਨਾਂ ਬਾਅਦ ਕਿਉਂ ਕਿਹਾ? ਕਹਿੰਦੇ ਮਾਤਾ ਉਹਦੇ ਮੈਂ ਆਪ ਖਾਂਦਾ ਸਾਂ। ਆਖੋ ਸਤਨਾਮ ਹੁਣ 7 ਦਿਨਾਂ ਵਿੱਚ ਮੈਂ ਆਪ ਛੱਡਿਆ ਤਾਂ ਕਹਿਣ ਜੋਗਾ ਹੋਇਆ ਨਾ, ਤਾਂ ਨਹੀਂ ਤੇ ਫਿਰ ਆਪ ਉਪਦੇਸ਼ੈ ਅਵਰ ਉਪਦੇਸ਼ੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੈ।
ਸ੍ਰੀ ਵਾਹਿਗੁਰੂ। ਜਨਮੈ ਮਰੈ।
ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਕਰ ਕਾ ਉਹ ਬਗਾਨਿਆਂ ਦੀ ਖੇਤਾਂ ਦੀ ਰਾਖੀ ਕਰਦੇ ਨੇ, ਆਪਣੀ ਸਾਰੀ ਖੇਤੀ ਉਜੜ ਜਾਂਦੀ ਹੈ ਉਹਨਾਂ ਦੀ।
ਖੇਤ।
ਰਾਸ ਬਿਰਾਨੀ ਰਾਖ ਤੇ ਖਾਇਆ ਕਰ ਕਾ ਖੇਤ।
ਖੇਤ।
ਇਸੇ ਕਰਕੇ ਸੰਤ ਜੀ ਮਹਾਰਾਜ ਉਹ ਬਚਨ ਦੇ ਪੂਰੇ। ਇਹ ਹੁੰਦੇ ਨੇ ਕਮਾਈ ਵਾਲੇ, ਇਹ ਰੂਹਾਂ, ਇਹ ਨਾਮੀ ਹੁੰਦੇ ਨੇ, ਉਹਨਾਂ ਦੇ ਪਿਆਰ ਵਿੱਚ ਧਾਰਨਾ ਪੜ੍ਹਦੇ ਨੇ। ਰਾੜੇ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਜਿੱਥੇ ਬਹਿ ਗਏ ਸੰਤ ਜੀ ਮਹਾਰਾਜ ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਜਿੱਥੇ ਬਹਿ ਗਏ ਸੰਤ ਤਾਂ ਬਥੇਰੇ ਹੋਣਗੇ, ਰਾੜੇ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਸੰਤ ਤਾਂ ਬਥੇਰੇ ਹੋਣਗੇ।
ਵਾਲਾ ਨੀ ਕਿਸੇ ਨੇ ਬਣ ਜਾਣਾ, ਸੰਤ ਤਾਂ ਬਥੇਰੇ ਹੋਣਗੇ। ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ, ਸੰਤ ਤਾਂ ਬਥੇਰੇ ਹੋਣਗੇ।
ਕਿਆ ਕਰੋ
ਨੀ ਕਿਸੇ ਨੇ ਬਣ ਜਾਣਾ, ਸੰਤ ਤਾਂ ਬਥੇਰੇ ਹੋਣਗੇ।
ਵਾਹ।
ਰਾੜੇ ਵਾਲਾ ਨੀ ਕਿਸੇ ਨੇ ਬਣ ਜਾਣਾ, ਸੰਤ ਤਾਂ ਬਥੇਰੇ ਹੋਣਗੇ।
ਜਿੱਥੇ ਬੈਠ ਗਏ ਸੰਤ ਰਾੜੇ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਜੀ ਸੰਤ ਰਾੜੇ ਵਾਲੇ, ਉਹ ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਸੰਤ ਰਾੜੇ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸੰਤ ਰਾੜੇ ਵਾਲੇ, ਉਹ ਧਰਤੀ ਨੂੰ ਭਾਗ ਲੱਗ ਗਏ। ਬੈਠ ਗਏ ਨੇ ਸੰਤ ਰਾੜੇ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਸੰਤ ਰਾੜੇ ਵਾਲੇ, ਨੂੰ ਭਾਗ ਲੱਗ ਗਏ।
ਜਿੱਥੇ ਜਿੱਥੇ ਸੰਤ ਜੀ ਮਹਾਰਾਜ ਗਏ ਉੱਥੇ ਰੰਗ ਭਾਗ ਲੱਗ ਗਏ। ਸਹਾਰਨਪੁਰ ਵੱਲ ਗਏ, ਕਹਿੰਦੇ ਜੀ ਇੱਕ ਗਰੀਬ ਜਿਹਾ ਹੋਟਲ ਵਾਲਾ, ਉਹ ਕਹਿੰਦਾ ਮੈਂ ਚਾਹ ਛਕਾ ਦਿਆਂ, ਗੱਡੀ ਖੜੀ ਵੇਖੀ, ਪੁੱਛ ਲਿਆ ਜਥੇਦਾਰ ਮਹਾਰਾਜ ਜੀ ਨੂੰ ਕੌਣ ਨੇ? ਉਹ ਕਹਿੰਦੇ ਨੇ ਸੰਤ ਨੇ ਰਾੜਾ ਸਾਹਿਬ ਵਾਲੇ। ਕਹਿੰਦਾ ਸੁਣਿਆ ਬੜਾ, ਮੈਂ ਨਮਸਕਾਰ ਕਰ ਲਾਂ ਜਾ ਕੇ? ਕਹਿੰਦੇ ਆ ਜਾ। ਇਹ ਭਾਗਾਂ ਦੀ ਗੱਲ ਆ। ਵੇਖੋ ਉਹ ਜਦੋਂ ਗਿਆ ਨਾ ਗੱਡੀ ਦੇ ਨੇੜੇ, ਸੰਤ ਜੀ ਮਹਾਰਾਜ ਨੂੰ ਮੱਥਾ ਟੇਕਿਆ, ਕਹਿੰਦਾ ਮਹਾਰਾਜ ਮੇਰੀ ਭਾਵਨਾ ਮੈਂ ਚਾਹ ਛਕਾਉਣੀ ਆ। ਉਂਝ ਬਾਹਰ ਇਦਾਂ ਛਕਦੇ ਨਹੀਂ ਸਨ ਮਹਾਤਮਾ, ਹਾਲੇ ਵੀ ਬੜੇ ਸਾਧੂ ਨੇ ਜਿਹੜੇ ਇਦਾਂ ਬਾਜ਼ਾਰ ਵਿੱਚ ਜਾਂ ਨਹੀਂ, ਉਹ ਨਹੀਂ ਲੈ ਕੇ ਛਕਦੇ। ਸੰਗਤ ਘਰ ਵਿੱਚ ਤਿਆਰ ਕਰਕੇ ਸੁੱਚਮ ਨਾਲ ਜੋ ਮਰਜ਼ੀ ਛਕਾ ਦੇਵੇ, ਇਦਾਂ ਨਹੀਂ ਛਕਦੇ। ਉਹ ਕਹਿੰਦੇ ਨੇ ਭਾਈ ਫਿਰ ਚਾਹ ਛਕਾਉਣੀ ਆ? ਹਾਂ ਮਹਾਰਾਜ। ਉਹਨੇ ਆਪਣਾ ਚਾਹ ਵਾਲਾ ਭਾਂਡਾ ਚੰਗੀ ਤਰ੍ਹਾਂ ਧੋਤਾ, ਇੰਨਾ ਪ੍ਰੇਮ ਵਿਖਾਇਆ, ਤੇ ਭਾਂਡਾ ਧੋ ਕੇ ਚੰਗੀ ਤਰ੍ਹਾਂ ਸੁੱਚਮ ਨਾਲ ਦੁੱਧ ਲਿਆਇਆ। ਉਹ ਚਾਹ ਨਹੀਂ ਫਿਰ ਬਣਾਈ, ਦੁੱਧ ਲਿਆਇਆ ਗਰਮ ਕਰਕੇ, ਦੁੱਧ ਛਕਿਆ। ਸੰਤ ਜੀ ਮਹਾਰਾਜ ਕਹਿੰਦੇ ਮੰਗਣਾ ਕੁਝ ਮੰਗ ਲੈ। ਖੁਸ਼ ਹੋ ਗਿਆ, ਕਹਿੰਦਾ ਮਹਾਰਾਜ ਕਿਰਪਾ ਕਰੋ ਮੇਰੀ ਗਰੀਬੀ ਕੱਟ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਓਏ ਕਿਸੇ ਸਾਧੂ ਦਾ ਸੰਗ ਕਰਦਾ, ਦਰਸ਼ਨ ਕੀਤੇ ਨੇ? ਕਹਿੰਦਾ ਜੀ ਮੈਂ ਹੋਤੀ ਮਰਦਾਨ ਵਾਲਿਆਂ ਦਾ ਸੇਵਕ ਆ। ਉਹਨੇ ਇਦਾਂ ਕਿਹਾ, ਮੈਂ ਹੋਤੀ ਮਰਦਾਨ ਵਾਲਿਆਂ ਦਾ ਕਹਾਉਣਾ, ਉਹਨਾਂ ਦਾ ਸੇਵਕ ਆ ਮੈਂ। ਵੇਖੋ ਸੰਤ ਜੀ ਮਹਾਰਾਜ ਨੇ ਕੁਝ ਵੀ ਨਹੀਂ ਕਿਹਾ, ਇੰਨੀ ਗੱਲ ਕਹਿ ਦਿੱਤੀ। ਕਹਿੰਦੇ ਓਏ ਹੋਤੀ ਮਰਦਾਨ ਵਾਲਿਆਂ ਦੇ ਤੇ ਆਂਢ ਗੁਆਂਢੋਂ ਗਰੀਬੀ ਚੁੱਕੀ ਜਾਂਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹਨਾਂ ਦੇ ਤੇ ਆਂਢ ਗੁਆਂਢ ਵਿੱਚ ਨਹੀਂ ਗਰੀਬੀ ਰਹਿੰਦੀ, ਉਹ ਤੇ ਚੁੱਕ ਦਿੰਦੇ ਨੇ। ਵੇਖੋ ਆਪਣਾ ਨਹੀਂ ਨਾਮ ਕੀਤਾ, ਵੱਡਿਆਂ ਦਾ ਨਾਮ। ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ। ਕਹਿੰਦੇ ਹੋਤੀ ਮਰਦਾਨ ਵਾਲਿਆਂ ਕੋਲ ਤੇ ਆਂਢੋਂ ਗਵਾਂਢੋਂ ਗਰੀਬੀ ਚੁੱਕੀ ਜਾਂਦੀ ਹੈ। ਫਿਰ 2.5 ਸਾਲਾਂ ਬਾਅਦ ਜਦੋਂ ਦੁਬਾਰੇ ਗਏ ਨਾ, ਜਿੱਥੇ ਨਿੱਕਾ ਜਿਹਾ ਉਹ ਛੱਪਰ ਸੀ, ਹੋਟਲ ਸੀ, 2.5 ਸਾਲਾਂ ਬਾਅਦ ਜਦੋਂ ਲੰਘੇ, ਬਹੁਤ ਵੱਡਾ ਹੋਟਲ ਬਣਿਆ ਪਿਆ, ਬਹੁਤ ਵੱਡਾ ਮਹਿਲ ਵਰਗਾ ਹੋਟਲ।
ਬਸ ਫਿਰ ਉੱਥੇ ਖਲੋ ਗਏ ਮਹਾਰਾਜ। ਜਥੇਦਾਰ ਜੀ ਨੂੰ ਕਿਹਾ ਲਿਆ ਬੁਲਾ ਕੇ ਉਹਨੂੰ ਆਪਣੇ ਪਿਆਰ ਵਾਲਾ। ਉਹ ਫਿਰ ਆਇਆ, ਕਹਿੰਦਾ baba ji ਉਦੋਂ ਤੋਂ ਗੱਡੀ ਵਿੱਚ ਬੈਠੇ ਸੋ, ਇਦਾਂ ਹਿੰਦੀ ਮੇ ਬਾਤ ਕਰਤਾ, ਉਦੋਂ ਤੋਂ ਆਪ ਗੱਡੀ ਮੇ ਬੈਠੇ ਸੋ, ਹੁਣ ਆਪ ਜੀ ਕਿਰਪਾ ਕਰੋ, ਆ ਜਾਓ, ਚਰਨ ਪਾ ਦਿਓ ਮਹਿਲ ਮੈਂ। ਸੰਤ ਜੀ ਮਹਾਰਾਜ ਗਏ, ਉਹਨੇ ਫਿਰ ਪ੍ਰਸ਼ਾਦਾ ਵੀ ਛਕਾਇਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਚੰਡੀਗੜ੍ਹ ਵਿੱਚ ਦੀਵਾਨ ਸਨ, ਉੱਥੇ ਵੀ ਇਦਾਂ ਹੀ ਸੰਤ ਜੀ ਮਹਾਰਾਜ ਕਦੇ ਦੀਵਾਨ ਤੋਂ ਲੇਟ ਨਹੀਂ ਸਨ ਹੋਏ। ਉਹਨਾਂ ਦੇ ਅਸੂਲ ਇੰਨੇ ਪੱਕੇ। ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮੇ ਘੜੀਆਂ ਮਿਲਾ ਲੈਂਦੇ ਸਨ, ਬਈ ਸੰਤ ਲੰਘ ਗਏ ਰਾੜੇ ਵਾਲੇ, ਇੰਨਾ ਟਾਈਮ ਹੋ ਗਿਆ, ਇਹ ਲੇਟ ਨਹੀਂ ਹੁੰਦੇ। ਉੱਥੇ ਦੋ ਚਾਰ ਸੰਗੀਆਂ ਦੇ ਘਰਾਂ ਵਿੱਚ ਜਾਣਾ ਸੀ ਜਲ ਪਾਣੀ ਛਕਣ। ਕਹਿੰਦੇ ਇੱਕ ਮਾਲੀ ਮੋੜ ਤੇ ਸਾਈਕਲ ਲਾਈ ਖਲੋਤਾ ਮੋੜ ਤੇ। ਉਹਨੂੰ ਪਤਾ ਸੀ ਵੀ ਅੱਗੇ ਗੱਡੀ ਲੰਘੀ ਆ, ਮੁੜ ਕੇ ਆਉਣਗੇ। ਜਦੋਂ ਮੁੜ ਕੇ ਆਏ ਨਾ, ਬਾਬਾ ਹਜੂਰਾ ਸਿੰਘ ਨੂੰ ਕਿਹਾ ਰੋਕ ਲਾ ਗੱਡੀ। ਹੋ ਖਲੋਤਾ ਸਾਈਕਲ ਵਾਲਾ, ਲਿਆ ਬੁਲਾ ਕੇ ਉਹਨੂੰ। ਬਾਬਾ ਹਜੂਰਾ ਸਿੰਘ ਜੀ ਗਏ, ਕਿਹਨਾਂ ਦੀਆਂ ਉਡੀਕਾਂ ਕਰਦਾ? ਕਹਿੰਦਾ ਰਾੜੇ ਵਾਲੇ ਮਹਾਂਪੁਰਸ਼ ਨੇ, ਉਹਨਾਂ ਨੂੰ ਉਡੀਕਦਾ। ਕਹਿੰਦੇ ਆ ਜਾ। ਜਦੋਂ ਨੇੜੇ ਲਿਆਂਦਾ, ਮੱਥਾ ਟੇਕਿਆ, ਉਹਨੇ ਵੱਡੇ ਭਾਗ ਜਾਣੇ। ਕਹਿੰਦਾ ਮਹਾਰਾਜ ਕਰੋ ਕਿਰਪਾ, ਮੈਂ ਇੱਥੇ ਮਾਲੀ ਆਂ, ਬਾਗ ਦੀ ਰਾਖੀ ਕਰਦਾ। ਸੰਤ ਜੀ ਮਹਾਰਾਜ ਫਿਰ ਗਏ, ਉਹ ਮਾਲੀ ਨੇ ਫੁੱਲ ਪੈਰਾਂ ਹੇਠ ਵਿਛਾਏ, ਇੰਨਾ ਪ੍ਰੇਮ ਵਿਖਾਇਆ, ਫੁੱਲਾਂ ਦੀ ਵਰਖਾ ਵੀ ਕੀਤੀ। ਕਹਿੰਦੇ 5-10 ਮਿੰਟ ਜਿਹੜਾ ਲੇਟ ਹੋ ਗਏ ਨਾ, ਕਹਿੰਦੇ ਭਾਈ ਦੀਵਾਨ ਵਿੱਚ ਆਏ, ਪਹਿਲਾਂ ਹੀ ਮਾਫੀ ਮੰਗੀ, ਮੈਂ 10 ਮਿੰਟ ਲੇਟ ਹੋ ਗਿਆ। ਉਹ ਮਾਲੀ ਦਾ ਪਿਆਰ ਸੀ ਤਾਂ ਲੇਟ ਹੋਇਆ। ਮਹਾਰਾਜ ਕਹਿੰਦੇ ਮਾਲੀ ਦਾ ਪਿਆਰ ਪੂਰਾ ਕਰਕੇ ਆਏ ਆ। ਬਸ ਇਹ ਆ ਖੇਡਾਂ ਨੇ, ਭਾਗਾਂ ਵਾਲੇ ਨੇ ਜਿਹੜੇ ਸਾਧੂਆਂ ਤੇ ਪ੍ਰੇਮ ਰੱਖ ਲੈਣ, ਪ੍ਰੇਮ ਬਣਾ ਲੈਣ, ਸ਼ਰਧਾ ਬਣਾ ਲੈਣ, ਭਾਗਾਂ ਵਾਲੇ ਨੇ। ਪਿਆਰ ਵਿੱਚ ਆਪਾਂ ਜੁੜੇ ਆ, ਮਿਲਦਾ ਕੀ ਆ? ਮੈਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ। ਇੱਕ ਸੇਠ ਦੇ ਘਰ ਵਿੱਚ ਪੁੱਤਰ ਨੇ ਜਨਮ ਲਿਆ। ਜਨਮ ਲਿਆ, ਪਤਾ ਲੱਗਿਆ ਕੋਈ ਜੋਤਸ਼ੀ ਆ ਗਿਆ ਮਾਣ ਵਾਲਾ। ਜੋਤਿਸ਼ ਵਿਦਿਆ ਨਾ ਜਿਹੜੀ, ਇਹ 5% ਅਨੁਮਾਨ ਲੱਗ ਜਾਂਦਾ, ਉਹ ਵੀ ਜਿਹੜੇ ਬਹੁਤੇ ਧਨੀ ਨੇ, ਆਮ ਤੇ ਲੁਟੇਰੇ ਹੀ ਬੈਠੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਈਆ ਸਾਡੇ ਵਾਲਾ ਤਵੀਤ ਪਾ ਲਓ, ਮਾਇਆ ਆ ਜਾਏਗੀ, ਘਰ ਵਿੱਚ ਲక్ష్ਮੀ ਆਏਗੀ। ਆ ਸਾਡਾ ਸੁਰੱਖਿਆ ਜੰਤਰ, ਇਹਦਾ ਪਤਾ ਨਹੀਂ ਕੀ ਕੀ ਨਾਂ ਰੱਖ ਲੈਂਦੇ ਨੇ, ਲక్ష్ਮੀ ਜੰਤਰ। ਇਹ ਵੱਡੇ ਲਟੇਰੇ ਟੀਵੀ ਤੇ ਹੀ ਬਹਿੰਦੇ ਨੇ, ਵੇਖੋ ਆ ਜਿਹੜੇ ਗਲੀਆਂ ਬਾਜ਼ਾਰਾਂ 'ਚ ਬਹਿੰਦੇ ਨੇ ਤੇ ਛੋਟੇ ਨੇ, ਉਹ ਤੇ ਲੱਖਾਂ ਕਰੋੜਾਂ ਉਹ ਖਰਚਾ ਆਉਂਦਾ ਐਡ ਦਾ, ਅੱਧਾ ਅੱਧਾ ਘੰਟਾ ਜਿਹੜੇ ਲਾਉਂਦੇ ਨੇ, ਲੱਖਾਂ ਕਰੋੜਾਂ ਖਰਚਾ ਹੁੰਦਾ ਉਹਨਾਂ ਦਾ। 5000 ਦਿਓ ਜੀ, ਇਹ ਰਕਸ਼ਾ ਜੰਤਰ ਘਰੇ ਰੱਖੋ, ਘਰ ਵਿੱਚ ਲక్ష్ਮੀ ਵਰਸੇਗੀ। ਵੇਖੋ 5% ਵਿਦਵਾਨ ਮੰਨਦੇ ਨੇ, ਉਹ ਵੀ ਜਿਹੜੇ ਧਨੀ ਨੇ ਪੂਰੇ ਕਮਾਲ ਦੇ, 5% ਅਨੁਮਾਨ ਹੋ ਜਾਂਦਾ ਆਉਣ ਵਾਲੇ ਸਮੇਂ ਦਾ। ਜੋਸ਼ੀ ਨੂੰ ਲੱਗਿਆ ਪਤਾ, ਆਇਆ ਚੱਲ ਕੇ ਜਿਹੜਾ ਤੇਰੇ ਘਰ ਵਿੱਚ ਪੁੱਤਰ ਪੈਦਾ ਹੋਇਆ ਨਾ, ਉਹਦੀ ਉਮਰ 20 ਸਾਲ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਮੇਰਾ ਟੇਵਾ ਕਹਿੰਦਾ ਪਿਆ, ਮੇਰੀ ਜੋਤਿਸ਼ ਵਿੱਦਿਆ ਕਹਿ ਰਹੀ ਆ 20 ਸਾਲ ਪੂਰੇ ਹੋਣਗੇ, ਇਹਨੇ ਮਰ ਜਾਣਾ, ਬਚਣਾ ਨਹੀਂ, ਇਹਨੇ ਮਰ ਜਾਏਗਾ। ਉਹ ਫਿਰ ਵੇਲਾ ਕੰਨਾਂ ਵਿੱਚ ਬੋਲ ਗੂੰਜਦੇ ਨੇ ਉਹਦੇ ਕਹੇ ਜੋਸ਼ੀ ਦੇ। 10 ਸਾਲ ਲੰਘੇ, ਬੜਾ ਪਿਆਰ ਜਾਗਿਆ ਪੁੱਤਰ ਦਾ। 15-16 ਸਾਲ ਦਾ ਹੋਇਆ, ਵਿਆਹ ਵੀ ਕਰ ਲਿਆ ਉਹਦਾ, ਬਈ ਚਾਅ ਪੂਰਾ ਕਰ ਲਈਏ। ਪਤਾ ਵੀ ਉਹ ਕਹਿ ਗਿਆ ਇਹਨੇ ਬਚਣਾ ਨਹੀਂ, ਇਹਨੇ ਮਰ ਜਾਣਾ। 20 ਸਾਲ ਤੱਕ ਸੰਜੋਗ ਇਹਦਾ ਮੇਲਾ ਬਸ। ਗੱਲ ਮੁਕਾਓ, ਅੱਜ 20 ਸਾਲ ਪੂਰੇ ਹੋ ਗਏ, ਆਖਰੀ ਰਾਤ ਆ 20 ਸਾਲਾਂ। ਕਹਿੰਦੇ ਮਾਤਾ ਪਿਤਾ ਉਹ ਸੁੱਤਾ ਪਿਆ ਪੁੱਤਰ, ਉਹਦੀ ਛਾਤੀ ਤੇ ਹੱਥ ਰੱਖ ਰੱਖ ਕੇ ਤੱਕਦੇ ਨੇ ਵੀ ਜਿਉਂਦਾ ਕਿਤੇ ਭਾਣਾ ਵਰਤ ਤੇ ਨਹੀਂ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਤੇ ਖੇਡ ਵਰਤ ਤੇ ਨਹੀਂ ਗਈ। ਏਦਾਂ ਹੱਥ ਰੱਖਦੇ ਨੇ, ਚੈੱਕ ਕਰਦੇ ਨੇ ਵਾਰ-ਵਾਰ। ਫਿਕਰ ਵਿੱਚ ਨੀਂਦ ਵੀ ਨਹੀਂ ਆ ਰਹੀ, ਕਿਉਂਕਿ ਮਾਤਾ ਪਿਤਾ ਲਈ ਬੱਚਾ ਨਾ ਜਿਹੜਾ ਪੁੱਤਰ, ਇਹ ਮੋਹ ਆ। ਸਾਰੇ ਪੁੱਤਰਾਂ ਵਾਲੇ ਆ, ਵਿਛੋੜਾ ਝੱਲਣਾ ਸੌਖਾ ਨਹੀਂ ਹੁੰਦਾ। ਦੁਨਿਆਵੀ ਮੋਹ ਭੁਲਾਉਣਾ ਬੜਾ ਔਖਾ। ਇਹ ਤੇ ਸਤਿਗੁਰੂ ਕਿਰਪਾ ਕਰ ਲੈਣ, ਆਪਣਾ ਭਾਣਾ ਆਪ ਮਨਾਹੇ। ਸਤਿਗੁਰ ਮਹਾਰਾਜ ਸਿਰ ਤੇ ਹੱਥ ਰੱਖ ਦੇਣ ਤਾਂ ਭਾਣਾ ਮੰਨਿਆ ਜਾਂਦਾ। ਨਹੀਂ ਸਾਡੀ ਕੀ ਪਾਵਰ ਆ ਵੀ ਆਪਾਂ ਭਾਣਾ ਮੰਨ ਲਾਂਗੇ? ਨਹੀਂ ਨਹੀਂ, ਡੋਲ ਜਾਂਦਾ ਮਨ।
ਇਹ ਬੈਠੇ ਨੇ ਪਤੀ ਪਤਨੀ, ਨਾਲ ਨਾਲ ਅਰਦਾਸਾਂ ਵੀ ਕਰਦੇ ਨੇ, ਮਹਾਰਾਜ ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ।
ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ।
ਜਾ ਗੱਜ ਕੇ।
ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਸਿਰ ਤੇ ਹੀ ਰੱਖਿਓ ਜੀ, ਮੇਰਾ ਮਨ ਡੋਲੇ, ਮੇਰਾ ਮਨ ਡੋਲੇ।
ਪਿਆਰ ਵਾਲੇ ਕਹਿਣਗੇ ਮਹਾਰਾਜ ਹੱਥ ਚੁੱਕਿਓ ਨਾ, ਹਰ ਵੇਲੇ ਰੱਖਿਓ, ਹੱਥ ਸਿਰ ਤੇ ਹੀ ਰੱਖਿਓ, ਜਦੋਂ ਮਨ ਡੋਲੇ ਮੇਰਾ ਮਨ। ਹੱਥ ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ
ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਹੀ ਰੱਖਿਓ ਜੀ, ਮੇਰਾ ਮਨ ਡੋਲੇ, ਮੇਰਾ ਮਨ ਡੋਲੇ।
ਡੋਲੇ ਮੇਰਾ ਮਨ ਡੋਲੇ, ਡੋਲੇ ਮੇਰਾ ਮਨ ਡੋਲੇ, ਮੇਰਾ ਮਨ ਡੋਲੇ, ਡੋਲੇ ਮੇਰਾ ਮਨ ਡੋਲੇ।
ਡੋਲੇ ਮੇਰਾ ਮਨ ਡੋਲੇ,
ਕਿਤੇ ਡੋਲ ਨਾ ਜਾਵੇ ਮਨ ਮੇਰਾ, ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ, ਕਿਤੇ ਡੋਲ ਨਾ ਜਾਵੇ, ਜਾਵੇ ਜੀ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ ਮਨ ਮੇਰਾ,
ਹੱਥ ਦੇ ਕੇ ਰੱਖੀ ਮਾਲਕਾ।
ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਬੋਲੋ।
ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਪਿਆਰ ਵਾਲੇ ਕਹਿੰਦੇ ਨੇ ਮਹਾਰਾਜ ਮੇਰਾ ਭਰਿਆ ਹੱਥ ਰੱਖਿਓ ਸਿਰ ਤੇ, ਚੁੱਕਿਓ ਨਾ ਕਦੇ। ਜਦੋਂ ਮਨ ਡੋਲੇ ਮੇਰਾ ਮਨ ਡੋਲੇ, ਜਦੋਂ ਡੋਲੇ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਹੱਥ।
ਇਹ ਵਾਰ-ਵਾਰ ਛਾਤੀ ਤੇ ਹੱਥ ਰੱਖਿਆ ਕਰਨ ਆਪਣੇ ਪੁੱਤਰ ਦੇ। ਸੁੱਤਾ ਪਿਆ 20 ਸਾਲ ਅੱਜ ਪੂਰੇ ਹੋਣ ਜਾ ਰਹੇ ਨੇ, ਆਖਰੀ ਰਾਤ। ਬੈਰਾਗੀ ਨੂੰ ਨੀਂਦ ਨਹੀਂ ਆਉਂਦੀ, ਦੁਖੀਏ ਨੂੰ ਨੀਂਦ ਨਹੀਂ ਆਉਂਦੀ। ਵੇਖੋ, ਇੱਕ ਬੈਰਾਗੀ, ਇੱਕ ਦੁਖੀ ਆ, ਇੱਕ ਚੋਰ, ਇੱਕ ਯਾਰ ਬੇਲੀ, ਉਹ ਵੀ ਨਹੀਂ ਸੌਂਦੇ ਰਾਤਾਂ ਨੂੰ। ਹੁਣ ਅੱਜ ਆਖਰੀ ਰਾਤ ਆ, 12 ਤੋਂ ਉੱਪਰ ਲੰਘ ਗਿਆ ਸਮਾਂ, ਇਹਨਾਂ ਨੂੰ ਨੀਂਦ ਕਿੱਥੇ ਦੋਨਾਂ ਜੀਆਂ ਨੂੰ। ਨੌਜਵਾਨ ਪੁੱਤਰ ਸੁੱਤਾ ਪਿਆ ਕੋਲੇ। 12 ਤੋਂ ਉੱਪਰ ਜਦੋਂ ਲੰਘਿਆ ਨਾ ਵੇਲਾ, ਬਸ ਫਿਰ ਆ ਗਏ ਪਰ ਉਪਕਾਰੀ, ਤੇਰੇ ਜਨ ਪਰ ਉਪਕਾਰੀ ਆਏ। ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ। ਇੱਕ ਕਾਰ ਆਪਾਂ ਸਾਰੀ ਕਰਦੇ ਆ ਨਾ ਆਪਣੇ ਲਈ, ਆਪਣੇ ਭਲੇ ਲਈ। ਇੱਕ ਉਪਕਾਰ ਉਹ ਹੁੰਦਾ ਆਪਣੀ ਮੋਹ ਤੱਕ, ਧੀਆਂ ਪੁੱਤਰਾਂ ਸਾਕ ਸੰਬੰਧੀਆਂ ਤੱਕ ਇਹ ਮੋਹ ਆ। ਰਿਸ਼ਤੇਦਾਰਾਂ ਦਾ ਭਲਾ ਕਰ ਦੇਣਾ, ਯਾਰਾਂ ਬੇਲੀਆਂ ਦਾ, ਜਿੱਥੇ ਮੋਹ ਆ। ਬਈ ਇਹ ਕਹਿ ਦਵੇ ਵੀ ਤੇਰੀ ਕਿਰਪਾ ਹੋਈ ਆ ਤਾਂ ਮੇਰਾ ਬੇੜਾ ਪਾਰ ਹੋਇਆ। ਇੱਕ ਹੁੰਦਾ ਪਰ ਉਪਕਾਰ। ਰੱਬ ਦੇ ਪਿਆਰੇ ਜੇ ਆਏ, ਆਪਾਂ ਆਇਆ ਕਰਮਾਂ ਦੇ ਬੱਧੇ, ਆ ਲੇਖਾ ਜੋਖਾ ਹੀ ਆ, ਧੀਆਂ ਪੁੱਤਰਾਂ ਦਾ ਕਰਜ਼ਾ ਲਾਹ ਰਹੇ ਆ ਪਿਛਲੇ ਜਨਮਾਂ ਦਾ। ਸਾਡੇ ਮਹਾਂਪੁਰਸ਼ ਵਚਨ ਕਰਦੇ ਨੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਨੇ ਇਹ ਵਾਜਾ ਬਖਸ਼ਿਆ ਹੋਇਆ ਸੰਗਤ ਦੀ ਸੇਵਾ ਕਰਨ ਲਈ। ਉਹ ਕਹਿੰਦੇ ਨੇ ਇਹ ਕਰਜ਼ਾ ਹੀ ਹੁੰਦਾ ਪਿਛਲੇ ਜਨਮਾਂ ਦਾ, ਲਾਹ ਰਹੇ ਆ। ਕਿਸੇ ਵੈਦ ਘਰ ਪੁੱਤਰ ਹੋਇਆ, ਦੱਸਿਆ ਵੀ ਇਹਨੇ ਤੇਰਾ ਪਿਛਲੇ ਜਨਮ ਦਾ ਕਰਜ਼ਾ ਦੇਣਾ, 2 ਲੱਖ ਦਾ ਕਰਜ਼ਾ। ਉਹਨੂੰ ਵੈਦਗੀ ਸਿਖਾ ਲਈ, ਪਰੇ ਨਾ ਕਰਿਆ ਕਰੇ ਅੱਖਾਂ ਤੋਂ। ਨਾਲੇ ਕਿਹਾ ਕਰੇ ਪੁੱਤਰਾ ਜੇ 10 ਦੀ ਦਵਾਈ ਦੇਣੀ ਆ 5 ਲੈ ਲਈ, ਜੇ 20 ਦੀ ਦਵਾਈ ਤੇ 10, ਅੱਧੀ ਮਾਇਆ ਲਿਆ ਕਰੀ। ਉਹਨੂੰ ਇਹ ਸੀ ਵੀ ਜਿੰਨੀ ਬਹੁਤੀ ਕਮਾਈ ਕਰੇਗਾ ਉਨੀ ਛੇਤੀ ਵਿਛੋੜਾ ਪੈ ਜਾਣਾ, ਘੱਟ ਕਮਾ ਲਈ ਸਰ ਜਾਏਗਾ, ਤੇਰਾ ਜੀਵਨ ਬਣਿਆ ਰਵੇ। ਪਰ ਇਹ ਉਹਦੀਆਂ ਖੇਡਾਂ ਨੇ ਨਾ ਮਾਲਕ ਦੀਆਂ। ਕਹਿੰਦੇ ਰਾਜਾ ਹੋ ਗਿਆ ਬਿਮਾਰ, ਇਹ ਵੈਦ ਦੇ ਪੁੱਤਰ ਨੂੰ ਬੁਲਾਇਆ, ਉਹਨੇ ਬੜੀ ਦੂਰੋਂ ਦਵਾਈਆਂ ਖਾਧੀਆਂ, ਨਾ ਠੀਕ ਹੋਇਆ। ਫਿਰ ਵਜ਼ੀਰ ਆਂਦੇ ਨੇ ਆਪਣੇ ਪਿੰਡ ਵਿੱਚ ਆ ਜੀ ਵੈਦ ਦਾ ਪੁੱਤਰ, ਖਾਨਦਾਨੀ ਵੈਦ ਆ, ਇਹਦਾ ਪਿਓ ਵੈਦਗੀ ਕਰਦਾ, ਉਹ ਬੁੱਢਾ ਹੋ ਗਿਆ, ਹੁਣ ਪੁੱਤਰ ਦੁਕਾਨ ਸਾਂਭਦਾ। ਕਹਿੰਦੇ ਬੁਲਾਓ। ਦਵਾਈ ਦਿੱਤੀ, ਦਿਨਾਂ ਵਿੱਚ 9 ਵਾਰ 9 ਹੋ ਗਿਆ, ਰਾਜਾ ਠੀਕ ਹੋ ਗਿਆ। ਕਹਿੰਦੇ ਸਭਾ 'ਚ ਬੁਲਾਓ ਵੈਦ ਦੇ ਪੁੱਤਰ ਨੂੰ, ਇਨਾਮ ਦਈਏ। ਬੁਲਾਇਆ। ਰਾਜਾ ਕਹਿੰਦਾ 2 ਲੱਖ ਰੁਪਈਆ ਇਨਾਮ ਦੇ ਦਿਓ। ਆਖੋ ਸਤਨਾਮ।
ਉਹ ਬੜਾ ਕਵੇ ਜੀ ਮੇਰਾ ਪਿਤਾ ਕਹਿੰਦਾ ਮੈਂ ਮਾਇਆ ਨਹੀਂ ਲੈਣੀ, ਨਹੀਂ ਨਹੀਂ ਮੈਂ ਮਾਇਆ ਨਹੀਂ ਲੈਣੀ, ਬੜਾ ਕਿਹਾ। ਕਹਿੰਦੇ ਵਜ਼ੀਰਾਂ ਨੂੰ ਕਿਹਾ ਧੱਕੇ ਨਾਲ ਇਹਦੇ ਘਰ ਮਾਇਆ ਛੱਡ ਕੇ ਆਓ, 2 ਲੱਖ ਰੁਪਈਆ। ਇਹ ਉਹਦੀ ਵਿਧਾ ਨਾ ਮਾਲਕ ਦੀ। ਬਸ 2 ਲੱਖ ਰੁਪਈਆ ਘਰੇ ਆਇਆ ਨਹੀਂ, ਰਾਤ ਨਹੀਂ ਲੰਘੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਵੇਰ ਨੂੰ ਕਰ ਗਿਆ ਚੜਾਈ। ਉਹ ਕਰਜ਼ਾ ਹੁੰਦਾ ਨਾ ਜਿਹੜਾ ਕਰਮਾਂ ਦਾ, ਆ ਧੀਆਂ ਪੁੱਤਰਾਂ ਦਾ ਕਰਜ਼ਾ ਹੀ ਲਾਹ ਰਹੇ ਆ, ਇਹ ਮੋਹ ਕਰਜ਼ਾ ਹੀ ਆ। ਧੀਆਂ ਪੁੱਤਰਾਂ ਨੂੰ ਸੁਖੀ ਕਰਨ ਦਾ ਇਹ ਕਰਜ਼ਾ ਹੀ ਆ, ਲਾਹ ਰਹੇ ਆ। ਉਹ ਵੇਲੇ ਅੱਧੀ ਰਾਤ ਦਾ ਵੇਲਾ ਆ ਗਏ ਰੱਬ ਦੇ ਪਿਆਰੇ ਪਰਉਪਕਾਰੀ। ਹੋਕਾ ਕੀ ਲਾਇਆ? ਜਿਹੜਾ ਅੱਜ ਪ੍ਰਸ਼ਾਦ ਛਕਾਵੇ, ਜਿਹੜਾ ਅੱਜ ਛਕਾਵੇ ਜਿਹੜਾ ਪ੍ਰਸ਼ਾਦਾ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਅੱਜ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਪ੍ਰਸਾਦ ਛਕਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਅੱਜ ਪ੍ਰਸਾਦ ਛਕਾਵੇ, ਮੰਗੀਆਂ ਮੁਰਾਦਾਂ ਪਾਵੇ। ਅੱਜ ਪ੍ਰਸਾਦ ਛਕਾਵੇ,
ਮੂੰਹੋਂ ਮੰਗੀਆਂ
ਮੁਰਾਦਾਂ ਪਾਵੇ। ਅੱਜ ਪ੍ਰਸਾਦ ਛਕਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ।
ਜਿਹੜਾ ਅੱਜ ਪ੍ਰਸ਼ਾਦ ਛਕਾਵੇ, ਅੱਜ ਪ੍ਰਸ਼ਾਦ ਛਕਾਵੇ।
ਅੱਜ ਪ੍ਰਸਾਦ ਛਕਾਵੇ, ਅੱਜ ਪ੍ਰਸਾਦ ਛਕਾਵੇ। ਜਿਹੜਾ ਅੱਜ ਪ੍ਰਸਾਦ ਛਕਾਵੇ, ਅੱਜ ਪ੍ਰਸਾਦ ਛਕਾਵੇ।
ਜਿਹੜਾ ਅੱਜ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਅੱਜ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਅੱਜ ਪ੍ਰਸਾਦ ਛਕਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਅੱਜ ਪ੍ਰਸਾਦ ਛਕਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਜਿਹੜਾ ਅੱਜ ਪ੍ਰਸਾਦ ਛਕਾਵੇ, ਮੰਗੀਆਂ ਮੁਰਾਦਾਂ ਪਾਵੇ।
ਵਾਹ।
ਪ੍ਰਸਾਦ ਛਕਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ।
ਅੱਜ ਪ੍ਰਸ਼ਾਦ ਛਕਾਵੇ, ਅੱਜ ਪ੍ਰਸ਼ਾਦ ਛਕਾਵੇ।
ਅੱਜ ਪ੍ਰਸਾਦ ਛਕਾਵੇ, ਅੱਜ ਪ੍ਰਸਾਦ ਛਕਾਵੇ। ਓ ਅੱਜ ਪ੍ਰਸਾਦ ਛਕਾਵੇ, ਜਿਹੜਾ ਅੱਜ ਪ੍ਰਸਾਦ ਛਕਾਵੇ,
ਜਿਹੜਾ ਅੱਜ ਪ੍ਰਸ਼ਾਦ, ਹਾਂ ਅੱਜ ਪ੍ਰਸ਼ਾਦ ਛਕਾਵੇ,
ਜਿਹੜਾ ਅੱਜ ਪ੍ਰਸਾਦ ਛਕਾਵੇ, ਅੱਜ ਪ੍ਰਸਾਦ ਛਕਾਵੇ, ਅੱਜ ਪ੍ਰਸਾਦ ਛਕਾਵੇ, ਅੱਜ ਪ੍ਰਸਾਦ ਛਕਾਵੇ,
ਜਿਹੜਾ ਅੱਜ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ। ਅੱਜ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਜਿਹੜਾ ਅੱਜ ਪ੍ਰਸਾਦ ਛਕਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ।
ਜਿਹੜਾ ਅੱਜ ਪ੍ਰਸ਼ਾਦ ਛਕਾਵੇ,
ਮੂੰਹ ਮੰਗੀਆਂ ਮੁਰਾਦਾਂ ਪਾਵੇ। ਜਿਹੜਾ ਅੱਜ ਪ੍ਰਸਾਦ ਛਕਾਵੇ, ਮੰਗੀਆਂ ਮੁਰਾਦਾਂ ਪਾਵੇ।
ਜਿਹੜਾ ਅੱਜ
ਪ੍ਰਸਾਦ ਛਕਾਵੇ, ਮੰਗੀਆਂ ਮੁਰਾਦਾਂ ਪਾਵੇ।
ਜਦੋਂ ਆਏ ਰੱਬ ਦੇ ਪਿਆਰੇ, ਉਹਨਾਂ ਨੇ ਇਹ ਆਵਾਜ਼ਾਂ ਲਾਇਆ, ਜਿਹੜਾ ਅੱਜ ਪ੍ਰਸ਼ਾਦ ਛਕਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਇਹ ਦੋਨੋਂ ਜਣੇ ਬੈਠੇ ਨੇ, ਇਹਦੀ ਘਰਵਾਲੀ ਤੇ ਸੇਠ ਦੋਨੋਂ ਬੈਠੇ ਨੇ। ਆਏ ਬਾਹਰ, ਆਜੋ baba ji, ਦਰਵਾਜ਼ਾ ਖੋਲਿਆ, ਆਜੋ ਛਕਾਈਏ ਪ੍ਰਸ਼ਾਦਾ। ਆਏ ਲੰਘੇ ਆਏ ਸਾਧੂ, ਬੈਠ ਗਏ। ਪ੍ਰਸ਼ਾਦਾ ਛਕਾਇਆ ਬੜੇ ਪਿਆਰ ਨਾਲ, ਭਾਵਨਾ ਰੱਖ ਕੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ।
ਸੇਵਾ ਲਾਗੈ,
ਇਹ ਵੀ ਸ਼ੁੱਧ ਪੜ੍ਹ ਲਿਆ ਕਰੋ, ਸ਼ਹਿਰ ਵਿੱਚ ਤੇ ਬਿਮਾਰੀ ਆ ਬੜੀ। ਅੱਠ ਪੰਕਤੀਆਂ ਅੱਠੇ ਗਲਤ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ, ਜੇ ਕੋ ਆਪਣਾ ਦੁੱਖ ਮਿਟਾਵੇ। ਉਹ ਦਲਾਮ ਬੁਲਾਉਂਦਾ ਹੀ ਨਹੀਂ। ਖਾਸ ਕਰਕੇ ਬੀਬੀਆਂ ਮੈਂ ਬੇਨਤੀ ਕਰਾਂ, ਕਹਿਣਗੇ ਜੀ ਸੁਖਮਨੀ ਸਾਹਿਬ ਸੁਸਾਇਟੀ, ਸੁਖਮਨੀ ਸਾਹਿਬ ਸੁਸਾਇਟੀ ਬਣੀ ਐ, ਇਦਾਂ ਆਂਦੇ ਨੇ ਨਾ। ਉਹ ਜਦੋਂ ਪੜਨਗੇ ਬੜਾ ਗਲਤ ਪੜ੍ਹਦੇ ਨੇ ਬਾਣੀ। ਉਹ ਤੇ ਸਿੰਘ ਨੇ ਇੱਕ ਲਾਮ ਨਹੀਂ ਸੀ ਲਾਈ, ਕਰਤੇ ਕੀ ਮਿਤ ਕਰਤਾ ਜਾਣੈ, ਕੇ ਜਾਣੇ ਗੁਰ ਸੂਰਾ, ਕਹਿ ਨਹੀਂ ਗਿਆ ਉਹਨੇ, ਕੇ ਕਹਿ ਦਿੱਤਾ। ਮਹਾਰਾਜ ਕਹਿੰਦੇ ਜਾ ਵੱਟ ਕੇ ਚਪੇੜ ਮਾਰ ਕੇ ਆ, ਮੇਰੇ ਅੰਗ ਕੱਟੀ ਜਾਂਦਾ। ਜਿਹੜੇ ਸਾਰਾ ਹੀ ਗਲਤ ਪੜ੍ਹਦੇ ਨੇ, ਮੈਂ ਤੇ ਕਹਿੰਦਾ ਸੋਟਾ ਹੀ ਰੱਖਣਾ ਪੈਣਾ, ਆਖੋ ਸਤਨਾਮ। ਇਹਨਾਂ ਲਈ ਚਪੇੜਾਂ ਕਿੱਥੇ ਕੰਮ ਆਉਣੀਆਂ ਨੇ, ਇਹ ਤੇ ਮੋਟਾ ਡੰਡਾ ਰੱਖਣਾ ਪੈਣਾ। ਸ਼ੁੱਧ ਬਾਣੀ ਪੜ੍ਹਿਆ ਕਰੋ, ਸਿੱਖ ਲਓ, ਸੰਥਿਆ ਕਰੋ ਗੁਰੂ ਕੇ ਵਜ਼ੀਰਾਂ ਤੋਂ, ਮਿਹਨਤਾਂ ਕਰੋ, ਘਾਲਣਾ ਘਾਲੋ।
ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਏ ਹਉਮੈ ਛੋਰੈ।
ਹਉਮੈ ਛੋਰੈ,
ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸ਼ਰਨੀ ਪਰੈ।
ਸ਼ਰਣੀ ਪਰੈ,
ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਆਓ baba ji ਛਕੋ ਪ੍ਰਸ਼ਾਦਾ। ਬਿਠਾਇਆ ਪਿਆਰ ਨਾਲ, ਪ੍ਰਸ਼ਾਦਾ ਛਕਾਇਆ, ਹੱਥ ਸੁੱਚੇ ਕਰਾਏ। ਇਹ ਤੇ ਅੰਦਰ ਗਏ ਵੀ ਬਸਤਰ ਲਿਆਈਏ, ਮਾਇਆ ਰੱਖੀਏ, ਇਹਨਾਂ ਨੂੰ ਭੇਟਾ ਕਰੀਏ। ਇਹ ਅੰਦਰ ਗਏ ਬਸਤਰ ਲੈਣ, ਸਾਧੂ ਉੱਠ ਕੇ ਖੜੇ ਵੀ ਹੋ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਖੜੇ ਹੋ ਗਏ, ਇਹ ਹੈਰਾਨ ਹੋ ਗਏ ਵੀ ਰੱਬ ਦੇ ਪਿਆਰੇ ਆਏ, ਅਸੀਂ ਤੇ ਬੇਨਤੀ ਕਰਨੀ ਸੀ baba ji ਆ ਬੱਚੇ ਤੇ ਕਿਰਪਾ ਕਰ ਦਿਓ, ਸਾਨੂੰ ਤੇ ਕਹਿਣ ਦਾ ਵੀ ਵੇਲਾ ਨਹੀਂ ਮਿਲਿਆ, ਪਛਤਾਵਾ ਲੱਗ ਗਿਆ। ਪਰ ਜਦੋਂ ਉਹਨਾਂ ਨੇ ਬੂਹੇ ਤੋਂ ਬਾਹਰ ਆ ਕੇ ਜੋੜਾ ਲੱਗੇ ਨਾ ਪਾਣ ਜੋੜਾ, ਉਹ ਕਹਿੰਦੇ 40 ਸਾਲ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੰਨਾ ਵਚਨ ਕਰ ਗਏ 40 ਸਾਲ, ਬਸ ਰਾਤ ਸਹੀ ਲੰਘ ਗਈ। ਉਹ ਪੁੱਤਰ ਜਾਨ ਬਖਸ਼ੀ ਹੋ ਗਈ ਉਹਦੀ। ਉਹ ਰੱਬ ਦੇ ਪਿਆਰੇ ਤੇ ਚਲੇ ਗਏ ਵਚਨ ਕਰਕੇ। ਮਿਲਦਾ ਕੀ ਆ ਸਾਧੂਆਂ ਤੇ? ਇੰਨੀ ਕੁ ਬੇਨਤੀ ਕਰਨੀ ਚਾਹੁੰਦਾ। ਉਹ ਤੇ ਰੱਬ ਦੇ ਪਿਆਰੇ ਚਲੇ ਗਏ ਜੰਗਲ ਵੱਲ ਨੂੰ। ਉਹ ਜੋਤਸ਼ੀ ਆ ਗਿਆ ਸਵੇਰੇ ਹੀ, ਆਓ ਜੀ ਬੈਠੋ। ਕਹਿੰਦਾ ਬਹਿਨਾ, ਇਹ ਦੱਸੋ ਵੀ ਤੁਹਾਡਾ ਮੁੰਡਾ ਮਰ ਗਿਆ? ਇਦਾਂ ਕਿਹਾ। ਉਹ ਕਹਿੰਦੇ ਜੀ ਜਿਉਂਦਾ, ਮਿਲਾ ਦਿੰਨੇ ਆ, ਇਸ਼ਨਾਨ ਪਾਣੀ ਕਰਦਾ, ਨਹਾ ਲੈਣ ਦੋ, ਆ ਜਾਏਗਾ। ਕਹਿੰਦਾ ਹਲੇ ਮਰਿਆ ਨਹੀਂ, ਇਹਦੇ 20 ਸਾਲ ਪੂਰੇ ਹੋ ਗਏ ਰਾਤ। ਕਹਿੰਦੇ ਜੀ ਤੁਹਾਡੇ ਸਾਹਮਣੇ ਆ, ਉਹ ਆਇਆ, ਆ ਗਿਆ ਜੀ। ਕਹਿੰਦਾ ਕਮਾਲ ਹੋ ਗਈ, ਅੱਜ ਤੱਕ ਮੇਰੀ ਵਿੱਦਿਆ ਕਦੇ ਝੂਠੀ ਨਹੀਂ ਪਈ, ਮੇਰੀ ਕਹੀ ਗੱਲ ਝੂਠੀ ਨਹੀਂ ਕਦੇ ਗਈ, ਇਹ ਕਿੱਦਾਂ ਹੋਇਆ? ਕਹਿੰਦਾ ਮੈਂ ਨਹੀਂ ਓਨਾ ਚਿਰ ਖਾਣਾ ਕੁਝ, ਪਹਿਲਾਂ ਦੱਸੋ ਵੀ ਖੇਡ ਕਿਵੇਂ ਬਣੀ। ਉਹ ਦੋਨੋਂ ਜਾਣੇ ਆਂਦੇ ਨੇ, ਅਸੀਂ ਜੀ ਦੋਨੋਂ ਜਾਣੇ ਬੈਠੇ ਸਾਂ, ਇੱਕ ਰੱਬ ਦੇ ਪਿਆਰੇ ਆਏ, ਉਹ ਕੰਬਲੀ ਓੜ੍ਹ ਕੇ ਰੱਖਦੇ ਨੇ ਕੰਬਲੀ, ਕਦੇ ਕਦੇ ਪਿੰਡ ਵਿੱਚ ਆਉਂਦੇ ਨੇ, ਜੰਗਲ ਵਾਲੇ ਰਹਿੰਦੇ ਨੇ ਬਹੁਤਾ। ਕਹਿੰਦਾ ਮੈਂ ਆ ਕੇ ਹੀ ਛਕਾਂਗਾ, ਪਹਿਲਾਂ ਉਹਨਾਂ ਨੂੰ ਮਿਲਾਂ ਕੌਣ ਨੇ, ਮਨ ਵਿੱਚ ਮਾਣ ਆ ਜਿਨ੍ਹਾਂ ਨੇ ਮੇਰੀ ਵਿੱਦਿਆ ਉਲਟਾ ਦਿੱਤੀ। ਓਏ ਹੋਏ, ਰੱਬ ਦੇ ਪਿਆਰਿਆਂ ਦਾ ਕਿਹਾ ਰੱਬ ਕਦੇ ਵੀ ਨਹੀਂ ਮੋੜਦਾ। ਪੜ੍ਹਿਓ ਜਰਾ।
ਫਕਰਾਂ ਦਾ ਕਿਹਾ ਰੱਬ ਨਹੀਂਓ ਮੋੜਦਾ, ਫਕਰਾਂ ਦਾ ਕਿਹਾ ਰੱਬ ਨਹੀਂਓ ਮੋੜਦਾ।
ਫਕਰਾਂ ਦਾ ਕਿਹਾ ਰੱਬ ਨਹੀਂ ਮੋੜਦਾ, ਫਕਰਾਂ ਦਾ ਕਿਹਾ।